ਮੈਂ ਢੋਲ ਵਜਾਊਂਗਾ, ਨਾ ਮੈਂ ਲੱਡੂ ਖਵਾਊਂਗਾ, ਕਿਉਂਕਿ ਢੋਲ ਔਰ ਲੱਡੂ ਉੱਥੇ ਖਵਾਏ ਜਾਂਦੇ ਜਿੱਥੇ ਖੁਸ਼ੀ ਹੋਵੇ, ਜਿੱਥੇ ਕੋਈ ਪ੍ਰੋਜੈਕਟ, ਕੋਈ ਕੰਮ ਸਿਰੇ ਚੜ੍ਹਿਆ ਹੋਵੇ, ਜਾਂ ਟਾਈਮ ਤੇ ਜਾਂ ਟਾਈਮ ਤੋਂ ਪਹਿਲਾਂ। ਲੇਕਿਨ ਇਹ ਪੁਲ ਤੁਸੀਂ ਦੇਖਦੇ ਪਏ ਹੋ, ਇਹ ਦਮੋਰੀਆ ਪੁਲ ਹੈ ਦੋਸਤ, ਇਹ ਦਮੋਰੀਆ ਪੁਲ ਹੈ। ਇਹ ਉਹ ਦਮੋਰੀਆ ਪੁਲ ਹੈ ਜਿਹੜਾ ਸਾਨੂੰ ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ, ਕਿਉਂਕਿ ਰੇਲਵੇ ਸੈਂਟਰ ਦੇ ਅਧੀਨ ਆਂਦਾ, ਰੇਲਵੇ ਵੱਲੋਂ ਕਿਹਾ ਗਿਆ ਸੀਗਾ ਕਿ ਇਹ ਪੁਲ ਜਿਹੜਾ ਹੈਗਾ ਵਾ, ਇਹ 90 ਦਿਨਾਂ 'ਚ ਬਣ ਕੇ ਤਿਆਰ ਹੋਏਗਾ। ਅੱਜ ਹੈਰਾਨੀ ਵਾਲੀ ਗੱਲ ਹੈ, 90 ਦਿਨ ਤਾਂ ਛੱਡੋ, ਕਈ 90 ਦਿਨ ਹੋ ਗਏ, ਪੁਲ ਦੀ ਇੱਕ ਸਾਈਡ ਤਾਂ ਖੋਲ੍ਹੀ, ਲੇਕਿਨ ਦੂਜੀ ਸਾਈਡ ਅੱਜ ਵੀ ਬੰਦ ਹੈ। ਅੱਜ ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ, ਲੇਕਿਨ ਕੋਈ ਸੁਣਨ ਵਾਲਾ ਨਹੀਂ। ਮੈਂ ਤਾਂ ਹੀ ਤਾਂ ਕਹਿਣਾ ਕਿ ਇਹ ਖੁਸ਼ੀ ਵਾਲਾ ਮਾਹੌਲ ਨਹੀਂ ਹੈ ਦੋਸਤ, ਜਿੱਥੇ ਢੋਲ ਵਜਾਇਆ ਜਾਵੇ, ਲੱਡੂ ਵੰਡੇ ਜਾਣ। ਕਹਿੰਦੇ ਤਾਂ ਦੁੱਖ ਵਾਲਾ ਟਾਈਮ ਹੈ, ਕਿਉਂਕਿ ਲੁਧਿਆਣਾ ਸ਼ਹਿਰ ਨੂੰ ਕਦੀ ਕੋਈ ਚੀਜ਼ ਟਾਈਮ ਤੇ ਮਿਲੀ ਨਹੀਂ। ਦੁੱਖ ਹੁੰਦਾ ਨਾ, ਉਦੋਂ ਭਾਂਡੇ ਖੜਕਾ ਲਓ ਯਾਰ, ਉਦੋਂ ਭਾਂਡੇ ਖੜਕਾ ਲਓ, ਉਦੋਂ ਪਰਾਤਾਂ ਖੜਕਾ ਲਓ। ਸ਼ਾਇਦ ਇਹਨਾਂ ਖੜਕਦੇ ਹੋਏ ਭਾਂਡੇ ਦੀ ਆਵਾਜ਼ ਜਿਨ੍ਹਾਂ ਤੱਕ ਪਹੁੰਚਣੀ ਹੈ, ਉਹਨਾਂ ਤੱਕ ਪਹੁੰਚੇ ਔਰ ਲੁਧਿਆਣਾ ਸ਼ਹਿਰ ਦੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੈਗੇ ਆ, ਉਹ ਠੀਕ ਹੋ ਜਾਣ ਦੋਸਤ। ਦੋਸਤੋ, ਅੱਜ ਮੈਂ ਕੁਮਾਰ ਗੌਰਵ, ਤੁਹਾਡਾ ਆਪਣਾ ਸੱਚਾ ਯਾਦਵ, ਅੱਜ ਜਿਸ ਜਗ੍ਹਾ ਦੇ ਉੱਤੇ ਮੈਂ ਪਹੁੰਚਿਆ ਵਾਂ, ਇਹ ਜਗ੍ਹਾ ਲੁਧਿਆਣੇ ਦਾ ਦਿਲ ਹੈ ਦੋਸਤ। ਇਹ ਉਹ ਜਗ੍ਹਾ ਵਾ, ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੋਂ ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਦੋਸਤੋ, ਇਹ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹਨੂੰ ਦਮੋਰੀਆ ਪੁਲ ਕਿਹਾ ਜਾਂਦਾ ਵਾ, ਦਮੋਰੀਆ ਪੁਲ। ਔਰ ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ, ਇਹ ਰੇਲਵੇ ਦੇ ਅਧੀਨ ਆਂਦਾ ਵਾ ਔਰ ਰੇਲਵੇ ਸੈਂਟਰ ਦੇ ਅਧੀਨ ਆਂਦਾ ਵਾ। ਕਿਹਾ ਗਿਆ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ ਕਿ ਇਹ ਜਿਹੜਾ ਫਲਾਈਓਵਰ ਹੈਗਾ ਵਾ, ਇਹ ਜਿਹੜਾ ਪੁਲ ਹੈਗਾ ਵਾ, ਮੈਂ ਫਲਾਈਓਵਰ ਨਹੀਂ ਕਹਾਂਗਾ, ਮੈਂ ਪੁਲ ਕਹਾਂਗਾ, ਇਹ ਪੁਲ ਰਿਪੇਅਰ ਕਰਨ ਵਾਸਤੇ ਕਿਹਾ ਗਿਆ ਸੀਗਾ ਔਰ ਰੇਲਵੇ ਨੇ ਰਿਟਨ ਕਾਗਜ਼ਾਂ ਦੇ ਵਿੱਚ 3 ਮਹੀਨੇ ਦਾ ਟਾਈਮ ਲਿੱਤਾ ਸੀਗਾ ਇਸ ਪੁਲ ਨੂੰ ਰਿਪੇਅਰ ਕਰਨ ਦਾ। ਲੇਕਿਨ ਤੁਸੀਂ ਜਾਣਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਅੱਜ ਲੋਕ ਇੰਨੇ ਆਵਾਜ਼ਾਰ ਹੋ ਰਹੇ ਆ, ਦੁਖੀ ਹੋ ਰਹੇ ਆ, ਪਰੇਸ਼ਾਨ ਹੋ ਰਹੇ ਆ, ਲੱਖਾਂ ਦੁਕਾਨਦਾਰ ਇੱਥੇ ਜਿਨ੍ਹਾਂ ਦੀਆਂ ਦੁਕਾਨਾਂ ਹੈਗੀਆਂ ਵਾ, ਉਹਨਾਂ ਦੀਆਂ ਦੁਕਾਨਾਂ ਹੈਂਡ ਟੂ ਮਾਊਥ ਉਹ ਲੋਕ ਹੈਗੇ ਆ, ਰੋਜ਼ ਕਮਾ ਕੇ ਰੋਜ਼ ਖਾਣ ਵਾਲੇ ਹੈਗੇ ਆ। ਲੇਕਿਨ 3 ਮਹੀਨੇ, ਤੁਸੀਂ 3 ਮਹੀਨੇ ਛੱਡੋ, ਲਗਭਗ 4, 4.5, 5 ਮਹੀਨੇ ਬਾਅਦ ਪੁਲ ਦੀ ਇੱਕ ਸਾਈਡ ਖੋਲ੍ਹੀ ਜਾਂਦੀ ਹੈ, ਪੁਲ ਦੀ ਇੱਕ ਸਾਈਡ ਖੋਲ੍ਹੀ ਜਾਂਦੀ ਹੈ, ਲੇਕਿਨ ਪੁਲ ਦਾ ਜਿਹੜਾ ਇਹ ਦੂਜੀ ਸਾਈਡ ਹੈ, ਇਹ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਬੰਦ ਪਈ ਹੈਗੀ। ਸੋ ਕਿਹਨੂੰ ਕਹੀਏ, ਕਿਹਦੇ ਨਾਲ ਗੱਲ ਕਰੀਏ, ਕੌਣ ਹੈ ਇਸ ਲੁਧਿਆਣੇ ਸ਼ਹਿਰ ਦੀ ਸੁਣਨ ਵਾਲਾ? ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ। ਕਿਹਾ ਜਾਂਦਾ ਵਾ ਕਿ ਲੁਧਿਆਣੇ ਸ਼ਹਿਰ ਦਾ ਜਿਹੜਾ ਮੇਅਰ ਹੈ, ਉਹ ਮਾਈ ਬਾਪ ਹੁੰਦਾ ਵਾ। ਮੇਅਰ ਸਾਹਿਬ, ਮੈਂ ਮੇਅਰ ਸਾਹਿਬ ਨਾਲ ਬਾਅਦ ਚੋਂ ਗੱਲ ਕਰਾਂਗਾ, ਲੇਕਿਨ ਰੇਲਵੇ ਮਿਨਿਸਟਰ ਇੱਕ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਰੇਲਵੇ ਮੰਤਰੀ ਹੈ, ਮੈਂ ਉਹਨਾਂ ਨੂੰ ਫੋਨ ਲਗਾਉਣਾ ਚਾਹਾਂਗਾ ਔਰ ਇਹ ਹਾਲਾਤ ਬਿਆਨ ਕਰਨਾ ਚਾਹਾਂਗਾ ਕਿ ਆਖਰ ਕਦੋਂ ਲੋਕਾਂ ਨੂੰ ਨਿਜਾਤ ਮਿਲੇਗੀ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਮੈਂ ਹੈਰਾਨ ਹੋਣਾ ਵਾ ਕਿ ਸਿਰਫ ਇੱਕੋ ਸਾਈਡ, ਸਿਰਫ ਇੱਕੋ ਹੀ ਹਲਕਾ ਲੁਧਿਆਣਾ ਵਾ। ਅੱਜ ਹਾਲਾਤ ਦੇਖੋ, ਅੱਜ ਕਿਵੇਂ ਕਿਵੇਂ ਲੋਕ ਪਰੇਸ਼ਾਨ ਹੈ, ਕਿਵੇਂ ਕਿਵੇਂ ਲੋਕ ਇੱਥੇ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਪਰੇਸ਼ਾਨ ਹੈ। ਇੱਕ ਸਾਈਡ, ਇੱਕ ਸਾਈਡ, ਇੱਕ ਸਾਈਡ। ਅੱਜ ਕਈ 90 ਦਿਨ ਹੋ ਗਏ, ਅੱਜ ਕਈ 90 ਦਿਨ ਹੋ ਗਏ, ਲੇਕਿਨ ਹਲੇ ਤੱਕ ਇਹ ਪੁਲ ਜਿਹੜਾ ਹੈਗਾ ਵਾ, ਇਹ ਦਮੋਰੀਆ ਪੁਲ ਜਿਹੜਾ ਹੈਗਾ ਵਾ, ਇਹ ਹਲੇ ਤੱਕ ਉਡੀਕਾਂ ਮਾਰਦਾ ਪਿਆ ਕਿ ਕਦੋਂ ਮੈਂ ਖੁੱਲਾਂਗਾ। ਅੱਜ ਲੋਕ ਪਰੇਸ਼ਾਨ ਆ ਲੁਧਿਆਣੇ ਦੇ, ਜਨਤਾ ਪਰੇਸ਼ਾਨ ਆ ਲੁਧਿਆਣੇ ਦੀ। ਸੋ ਰਵਨੀਤ ਸਿੰਘ ਬਿੱਟੂ ਸਾਹਿਬ ਜਿਹੜੇ ਸਾਡੇ ਰੇਲਵੇ ਮਿਨਿਸਟਰ ਹੈ, ਮੈਂ ਉਹਨਾਂ ਨੂੰ ਪਹਿਲਾਂ ਫੋਨ ਲਗਾ ਲਵਾਂ।
ਤਾਂ ਕਹਿੰਦੇ ਫੋਨ ਚੱਕਦੇ।
ਸੋ ਹੀ ਤਾਂ ਦੇਖਣਾ ਨਾ ਜੀ।
Number you have dialed is currently busy. Please try later. आपके द्वारा डायल किया गया नंबर अभी व्यस्त है। कृपया कुछ समय पश्चात प्रयास करें।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਮੈਂ ਦੁਬਾਰਾ ਮਿਲਾਣਾ, ਹੋ ਸਕਦਾ ਹੈ ਕਿ ਵਾਕਈ ਕਿਤੇ ਜੈਨੂਅਨਲੀ ਬਿਜ਼ੀ ਹੋਣ।
The number you have dialed is currently busy. Please try later. आपके द्वारा डायल किया गया।
ਹੈਲੋ।
ਹਾਂਜੀ ਭਾਜੀ।
ਮੰਤਰੀ ਰਿਸਪੈਕਟਡ ਰਵਨੀਤ ਸਿੰਘ ਬਿੱਟੂ ਸਾਹਿਬ ਬੋਲ ਰਹੇ ਹੈ?
ਇੱਕ ਮਿੰਟ, ਮੈਂ ਤੁਹਾਡੀ ਗੱਲ ਕਰਾਉਂਦਾ ਮੰਤਰੀ ਸਾਹਿਬ ਨਾਲ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਗੌਰਵ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰਵਨੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂ, ਹੁਕਮ ਸਰ, ਹੁਕਮ।
ਰਵਨੀਤ ਸਿੰਘ ਜੀ, ਬੇਨਤੀ, ਹੁਕਮ ਨਹੀਂ, ਆਮ ਜਨਤਾ ਵਾ, ਮੈਂ ਬੇਨਤੀ ਕਰ ਸਕਦਾ। ਰਵਨੀਤ ਸਿੰਘ ਜੀ, ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਦਮੋਰੀਆ ਪੁਲ ਜਿਹੜਾ ਰੇਲਵੇ ਦੇ ਅਧੀਨ ਆਂਦਾ ਵਾ, ਔਰ ਰੇਲਵੇ ਨੇ ਲਗਭਗ 90 ਦਿਨ ਦਾ ਟਾਈਮ ਲਿੱਤਾ ਸੀਗਾ ਇਹਦੀ ਰਿਪੇਅਰ ਕਰਕੇ ਜਨਤਾ ਦੇ ਹਵਾਲੇ ਕਰਨ ਨੂੰ। ਤੇ ਮੈਂ ਦੱਸਣਾ ਚਾਹੂੰਗਾ ਕਿ ਕਈ 90 ਦਿਨ ਲੱਗ ਗਏ। ਮੈਂ ਹੈਰਾਨ ਹੁੰਨਾ ਵਾ ਕਿ ਪੁਲ ਦੀ ਇੱਕ ਸਾਈਡ ਖੁੱਲੀ ਹੈ, ਰੇਂਗ ਰੇਂਗ ਕੇ ਟ੍ਰੈਫਿਕ ਲੰਘਦਾ ਪਿਆ ਵਾ, ਲੋਕ ਬਹੁਤ ਪਰੇਸ਼ਾਨ ਹੈ। ਮੈਂ ਇਹ ਫੋਨ ਇਸੇ ਲਈ ਤੁਹਾਨੂੰ ਲਗਾਇਆ ਵਾ ਕਿਉਂਕਿ ਇਹ ਪੁਲ ਜਿਹੜਾ ਹੈ, ਰੇਲਵੇ ਜਿਹੜਾ ਹੈ, ਉਹ ਸੈਂਟਰ ਦੇ ਅਧੀਨ ਆਂਦਾ ਵਾ ਤੇ ਲੁਧਿਆਣੇ ਨੂੰ ਉਮੀਦਾਂ ਬਿੱਟੂ ਸਾਹਿਬ ਤੁਹਾਡੇ ਤੋਂ।
ਨਹੀਂ ਨਹੀਂ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਮੇਰਾ ਪਰਿਵਾਰ ਹੋ, ਲੁਧਿਆਣਾ ਪਰਿਵਾਰ ਆ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਆਪਣੇ ਉੱਥੇ ਸਾਡੇ ਕਾਉਂਸਲਰ ਨੇ ਬੀਜੇਪੀ ਦੇ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਦੇਖੋ, ਪਰ ਹੁਣ ਤੁਸੀਂ ਪਹੁੰਚ ਗਏ ਹੋ ਤੇ ਇਹ ਮੈਂ ਹੁਣੇ ਇਸ ਗੱਲ ਤੇ ਮੀਟਿੰਗ ਲੈ ਕੇ ਵੀ ਅਗਲੇ ਹਫਤੇ ਤੱਕ ਇਹ ਕੰਪਲੀਟ ਹੋ ਜੇ।
ਜੀ।
ਇਹ ਮੈਂ ਇਨਸ਼ੋਰ ਕਰੂੰਗਾ। ਤੇ ਤੁਹਾਡਾ ਧੰਨਵਾਦ, ਤੁਸੀਂ ਇਹ ਐਡਾ ਮੈਟਰ ਹਮੇਸ਼ਾ ਹੀ ਤੁਸੀਂ ਰੇਜ਼ ਕਰਦੇ ਹੋ ਲੁਧਿਆਣੇ ਦੇ ਲੋਕਾਂ ਦੇ, ਤੁਹਾਡਾ ਧੰਨਵਾਦ। ਬਿਲਕੁਲ, ਉਹ ਕਈ ਵਾਰ ਪਤਾ ਕੀ ਹੁੰਦਾ ਉਹ ਕਈ ਪੋਲਿਟਿਕਸ ਦੀਆਂ ਗੱਲਾਂ ਆ ਜਾਂਦੀਆਂ ਵਿੱਚ, ਜਿਵੇਂ ਆਪਣੇ ਇਲੈਕਸ਼ਨ ਚੱਲਦੀ ਆ, ਤੇ ਇਹ ਗੱਲ ਤੁਸੀਂ ਬੜਾ ਚੰਗੀ ਤਰ੍ਹਾਂ ਦੱਸਤਾ ਵੀ ਇਹ ਰੇਲਵੇ ਦਾ ਏ, ਤੇ ਮੈਂ ਇੱਕ ਹਫ਼ਤੇ 'ਚ ਤੁਹਾਨੂੰ ਇਨਸ਼ੋਰ ਕਰਦਾ ਵੀ ਇਹ ਜਿਹੜਾ ਪੁਲ ਆ ਬਿਲਕੁਲ ਇਹਨੂੰ ਮਤਲਬ ਲੋਕਾਂ ਦੇ ਲਈ ਸਹੂਲਤ ਲਈ ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਇਹਨੂੰ ਤਿਆਰ ਕਰ ਦਿੱਤਾ ਜਾਊਗਾ।
ਜੀ, ਬਿਲਕੁਲ ਰਮਨੀਤ ਜੀ, ਟ੍ਰੈਫਿਕ ਰੇਂਗ ਰੇਂਗ ਕੇ ਲੰਘਦਾ ਪਿਆ ਵਾ। ਲੁਧਿਆਣੇ ਸ਼ਹਿਰ ਦੇ ਜੋ ਹਾਲਾਤ ਹੈ, ਮੈਂ ਹੁਣ ਕੀ ਕਵਾਂ ਬਿੱਟੂ ਸਾਹਿਬ, ਮੈਂ ਕੀ ਕਵਾਂ? ਮੈਂ ਬਸ ਇਹੀ ਬੇਨਤੀ ਕਰਾਂਗਾ ਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਬਹੁਤ ਰਾਹਤ ਮਿਲੇਗੀ, ਸ਼ਹਿਰ ਨੂੰ ਜੋੜਨ ਵਾਲਾ ਇਹ ਪੁਲ ਹੈ। ਔਰ ਜਿਵੇਂ ਕਿ ਤੁਸੀਂ ਕਿਹਾ, ਮੈਂ ਉਮੀਦ ਕਰਦਾ ਕਿ ਤੁਸੀਂ ਰੇਲਵੇ ਡਿਪਾਰਟਮੈਂਟ ਨਾਲ ਗੱਲ ਕਰਕੇ ਤੇ ਇੱਥੇ ਜਿਵੇਂ ਦੋ ਦੋ ਬੰਦੇ ਲੱਗੇ ਇੱਥੇ, ਇਹਨੂੰ ਤੇਜ਼ ਕੰਮ ਸ਼ੁਰੂ ਕਰਵਾ ਕੇ ਇਹ ਵਾਕਈ ਇੱਕ ਹਫ਼ਤੇ ਦੇ ਵਿੱਚ ਸਾਨੂੰ ਹੈਂਡਓਵਰ ਹੋ ਜਾਵੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ।
ਤੁਸੀਂ ਜ਼ਿੰਮੇਵਾਰੀ ਲੈ ਲਓ।
ਮੈਂ ਲੈ ਲਈ ਜੀ।
ਤੇ ਜ਼ਿੰਮੇਵਾਰੀ ਲਓ, ਮੈਂ ਤੁਹਾਨੂੰ ਭਰੋਸਾ ਦਿਵਾਉਣਾ।
ਲਓ। ਜੇ ਤੁਸੀਂ ਕਹਿ ਤਾ ਤਾਂ ਮੈਂ ਜ਼ਿੰਮੇਵਾਰੀ ਅੱਜ ਲੈ ਲਈ ਜੀ ਫਿਰ।
ਹਾਂ, ਬਿਲਕੁਲ ਤੁਹਾਨੂੰ ਦੁਬਾਰਾ ਬਸ ਲੈ ਲਓ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।